ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੇੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੁਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ ਇਹਦੇ ਵਿੱਚ ਤਕਰੀਬ 37 ਜਿਹੜੇ ਹੈਗੇ ਐ ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰ ਰਹੇ ਸੀਗੇ ਇਹਨਾਂ ਦੇ ਮੇਨ ਜਿਹੜੇ ਸਰਗਰਨਾ ਨੇ ਕੇਵਿਨ ਪਟੇਲ ਤੇ ਪ੍ਰਦੀਪ ਪ੍ਰਤੀਕ ਦੁੱਧਤ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਆ ਓਨਰਸ ਤੇ ਮੈਨੇਜਰ ਸੀਗੇ ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ 37 ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀਗੇ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ट्रांजैक्शन ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਆ ਲਗਾਈ ਜਾ ਰਹੀ ਹੈ ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਦਿਓ ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਸ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨਾਂ ਨੂੰ ਕਾਲ ਕਰਦਾ ਸੀਗਾ ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹ ਇਹਦਾ ਬਚਨ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨੂੰ ਅਸੀਂ ਲੀਗਲਾਈਜ਼ ਕਰ ਪਾਵਾਂਗੇ ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਫਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ ਤਾਂ اسی ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ ਤੇ ਇਹਨਾਂ ਦਾ ਕੰਮ ਹੀ ਕਾਲ ਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ ਜਿਹੜਾ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ ਇਹ ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਦੋਂ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ ਸਰ ਇਹ ਕਿੰਨੇ ਦਿਨ ਆਪ ਕੋਈ ਚੱਲ ਰਿਹਾ ਸੀ ਕੋਗਾ ਔਰ ਬਹੁਤ ਦਿਨ ਇਨਵੈਸਟੀਗੇਸ਼ਨ ਚ ਕੀ ਹੋਇਆ ਕਿਨੇ ਲੋਕੀ ਰੱਖੀ ਤੋਂ 22000 ਕੀ ਆ ਕੋਈ ਸੀਕ੍ਰੀਟ ਇਨਫੋਰਮੇਸ਼ਨ ਤੇ ਅਰੇ ਸੀਕ੍ਰੀਟ ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਤਿੰਨ ਤੋਂ 6 ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਫਿਰ ਸਾਡੀ ਜਿਹੜੀ ਪਾਰਟੀ ਸੀਗੀ ਉਹਨਾਂ ਨੇ ਪ੍ਰੋਪਰ ਇਹਦੀ ਰੱਖੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਉਹ ਲੱਗਿਆ ਕਿ ਬਾਕੀ ਇਹ ਇਲੀਗਲ ਹੈ ਤਾ ਉਹਦੇ ਬੇਸ ਤੇ ਅਸੀਂ ਫਿਰ ਰੇਡ ਲੇਟ ਨਾਈਟ ਰੇਡ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਸਰ ਪਿਛਲੇ 2 ਮਹੀਨੇ ਪਹਿਲਾਂ ਵੀ ਸਟੇਟ ਸਾਈਬਰ ਸੈੱਲ ਨੇ ਇਸੇ ਇੰਡਸਟਰੀਅਲ ਏਰੀਆ ਦੇ ਵਿੱਚ ਕਈ ਲੋਕਾਂ ਨੂੰ ਦੇਖੋ ਬੜਾ ਈਜ਼ੀ ਇੱਥੇ ਹੈਗਾ ਕਿ ਬੜੇ ਆਰਾਮ ਨਾਲ ਇਸ ਤਰ੍ਹਾਂ ਦੀ ਅਗਲੀ ਠੱਗੀ ਉਹ ਵੀ ਵਿਦੇਸ਼ ਦਾ ਕੁਝ ਇਸੇ ਤਰ੍ਹਾਂ ਦਾ ਲਿੰਕੇਜ ਹੈ ਉਹ ਵੀ ਸੇਮ ਹੀ ਉਹ ਵੀ ਯੂ ਐਸ ਦੇ ਕਸਟਮਰਸ ਹੀ ਸਿੱਕੇ ਸ਼ਾਇਦ ਜਿਹੜਾ ਨਾਲ ਉਹ ਚੱਲ ਰਿਹਾ ਜੀ ਇਹ ਬੇਸਿਕਲੀ ਜਿਵੇਂ ਹੁਣ ਆਪਣਾ ਮੋਹਾਲੀ ਇੱਕ ਇੰਡਸਟਰੀਅਲ ਹੱਬ ਹੈਗਾ ਕਾਫੀ ਇੱਥੇ ਕਾਲ ਸੈਂਟਰਸ ਜਿਹੜੇ ਹੈਗੇ ਚੱਲਦੇ ਆ ਤੇ ਉਹ ਚ ਮжоਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਨ ਹੈ ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਹਨ ਕਾਫੀ ਫੋਰਨ ਕੰਪਨੀਆਂ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ ਬਟ ਇਹ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਠੱਗੀ ਮਾਰਨ ਦੇ ਨਤੀਜੇ ਨਾਲ ਆਪਦੇ ਕਾਲ ਸੈਂਟਰਸ ਖੋਲੇ ਹੋਏ ਜਿਨ੍ਹਾਂ ਨੇ ਤਾਂ ਇਹ ਵੀ ਉਹਨਾਂ ਚ ਇੱਕ ਕਾਲ ਸੈਂਟਰ ਸੀਗਾ ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਜਿੱਥੇ ਵੀ ਇਹ ਇਲੀਗਲ ਕਾਲ ਸੈਂਟਰਸ ਚੱਲ ਰਹੇ ਆ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਮੋਹੱਲੇ ਪੁਲਿਸ ਸਖਤੀ ਨਾਲ ਜਿਹੜਾ ਸਰ ਕੋਈ ਇੰਟਰਲਿੰਕ ਹੈਗਾ ਸੀ ਪਿਛਲੇ ਕੇਸ ਨਾਲ ਇਹਨਾਂ ਵਿੱਚੋਂ ਕੋਈ ਕਿਉਂਕਿ ਉਹ ਵੀ ਬੰਦੇ ਬਾਹਰ ਦੇ ਸੀਗੇ ਕੋਈ ਹైదరాబాద్ ਦਾ ਕੋਈ ਇੰਡੀਆ ਆਇਆ ਸੋਰੀ ਮਾਫ਼ ਕਰਨਾ ਪੰਜਾਬ ਵਾਲੇ ਬੰਦੇ ਨਹੀਂ ਸੀਗੇ ਤੇ ਇਹ ਚ ਕੋਈ ਐਸਾ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ ਪਰ ਹਾਂ ਇਹ ਬਾਹਰਲੇ ਬੰਦੇ ਇਹ ਵੀ ਬੰਦੇ ਬਾਹਰਲੇ ਆ ਜਿਹੜੇ ਇਹ ਚ ਗੁਜਰਾਤ ਤੋਂ ਜਿਹੜਾ ਸੀਗੇ ਆਪਰੇਟ ਹੋ ਰਿਹਾ ਸੀਗਾ ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਸੀ ਗੁਜਰਾਤ ਬੈਠਾ ਸਰ ਪੁਲਿਸ ਹੁਣ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੌਣ ਠੀਕ ਹੈ ਕਿਸ ਤਰ੍ਹਾਂ ਲੀਗਲ ਹੈ ਇਲੀਗਲ ਹੈ ਕਿਉਂਕਿ ਜਿੱਦਾਂ ਤੁਸੀਂ ਵੀ ਕਿਹਾ ਆਬਵੀਅਸਲੀ ਹੱਬ ਹੈ ਇੰਡਸਟਰੀਅਲ ਇਰੀਆ ਤੇ ਹੁਣ ਪੁਲਿਸ ਕਿਸ ਤਰ੍ਹਾਂ ਵੈਰੀਫਾਈ ਕਰ ਰਹੀ ਹੈ ਕਿ ਜਿਹੜੇ ਵੀ ਕਾਲ ਸੈਂਟਰ ਚੱਲ ਰਹੇ ਹਨ ਕਿ ਵਿਦੇਸ਼ ਦਾ ਲਿੰਕ ਜਿਹੜਾ ਸਾਹਮਣੇ ਆਉਂਦਾ ਹੈ ਰਾਈਟ ਸ਼ਿਫਟਸ ਲੱਗਦੀ ਹੈ ਕਿਸੇ ਨੂੰ ਸ਼ੱਕ ਨਾ ਹੋਵੇ ਬੜੇ ਉਸ ਤਰੀਕੇ ਦੇ ਨਾਲ ਪਲਾਨ ਤਰੀਕੇ ਨਾਲ ਤੋਂ ਪੰਜਾਬ ਪੁਲਿਸ ਮੋਹਾਲੀ ਪੁਲਿਸ ਖਾਸ ਕਰਕੇ ਨੀ ਇਹਦੇ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੀ ਵੈਰੀਫਿਕੇਸ਼ਨਸ ਹੈਗੀਆਂ ਉਹ ਵੀ ਚੱਲਦੀਆਂ ਪਈਆਂ ਹੈ ਪਰ ਇਹਦੇ ਨਾਲ-ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਹਫ਼ਤੇ ਜਦੋਂ ਅਸੀਂ 2-3 ਰੇਡਸ ਕੀਤੀਆਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਗਾ ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤੁਸੀਂ ਮੇਰੇ ਨਾਲ ਪਰਸਨਲੀ ਆਫਿਸ ਜਾ ਕੇ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਇਹਡਾ ਆਫੀਸ਼ਲ ਨੰਬਰਸ ਆ ਉਹਨਾਂ ਤੇ ਸ਼ੇਅਰ ਕਰ ਸਕਦੇ ਹੋ ਤੇ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਅਸੀਂ ਸੀਕ੍ਰੀਟ ਰੱਖਾਂਗੇ ਸਰ ਕਿੰਨੇ ਦੋਸ਼ੀ ਫੜੀ ਕਿ ਲੜਕੀਆਂ ਲੜਕੀਆਂ ਇਹਦੇ ਵਿੱਚ ਟੋਟਲ 37 ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ ਇਹਦੇ ਏਜਟెక్టర్ ਕੀ ਸੀਗਾ ਬਾਇ ਪ੍ਰੋਫੈਸ਼ਨਲ ਉਹੀ ਕੰਮ ਕਰਦੇ ਸੀ ਕੋਈ ਹੋਰ ਵੀ ਕੰਮ ਨਾਲ ਨਹੀਂ ਇਹ ਬੇਸਿਕਲੀ ਜਿਹੜੇ ਯੰਗ ਹੈਗੇ ਆਈਟੀ EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਉਂਦੇ ਸੀਗੇ ਪਰ ਇਹ ਆ ਜਿਆਦਾ ਲਾਲਚ ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ ਇਹ ਜਿਹੜੇ ਸੀਗੇ ਨਾਰਮਲ EMPLOYEES ਪਰ ਇਹ ਇਹਨਾਂ ਨੂੰ ਪਤਾ ਸੀਗਾ ਸਾਰਿਆਂ ਨੂੰ ਨੋਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ ਕਿਉਂਕਿ ਇਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚ ਵਿੱਚੋਂ ਬੰਦੇ ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੰਡੀਆਂ ਹੋਈਆਂ ਸੀਗੀਆਂ ਜਿਵੇਂ ਕੁਝ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ ਫਸਟ ਹੱਬ ਆ ਗਈ ਕੁਝ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਨੇ ਆ ਠੀਕ ਹੈ ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ ਤੁਹਾਡਾ ਜਿਹੜਾ ਨੁਕਸਾਨ ਹੈ ਉਹਦੋਂ ਘਟ ਜੇਗਾ ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ ਸਿਮੀਦਰ ਲਈ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸ ਕਰਦੇ ਸੀਗੇ ਉਸ ਤੋਂ ਬਾਅਦ ਜਿਹੜੇ ਸੀਗੇ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਉਂਦੀ ਸੀਗੀ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ ਸਰ ਅਮਾਉਂਟ ਕਿੰਨੀ ਕੈਡੈਂਟੀਫਾਈ ਹੋਈ ਕਿੰਨਾ ਕਿੰਨਾ ਨੇ ਅਮਾਉਂਟ ਹਜੇ ਤਾਂ ਤਾਜੀ ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਹੈ ਪਰ ਆਈ ਐਮ ਸ਼ੋਰ ਇਹ ਕਰੋਨਾ ਚ ਹੀ ਜਾਏਗੀ ਅਮਾਉਂਟ ਜਿਹੜੀ ਸਰ ਦੇ ਕਿ ਇਹਦੇ ਵਿੱਚ ਕਵੈਸਚਨ ਹੈ ਕਿ ਜਿਹੜੀ ਸੈਂਟੀ ਹੁੰਦੇ ਕੁਰੀਆ ਪੜੀ ਤੇ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਹਾਲਾਂਕਿ ਦੇਖੋ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਨਾਗaland ਕੋਈ ਲੋਕਲ ਇਨਵੋਲਵਮੈਂਟ ਹੁਣ ਤੱਕ ਨਹੀਂ ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਹੈ ਤੇ ਕਰ ਕੋਈ ਸਾਹਮਣੇ ਨਹੀਂ ਆ ਰਹੀ ਤਾਂ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ ਉਹ ਵੀ ਬਾਹਰਲੇ ਸੀਗੇ ਠੀਕ ਹੈ ਹਾਂ ਜਿਹੜੇ ਬਾਕੀ ਦਾ EMPLOYEES ਹੀ ਸੀਗੇ ਦੇਖੋ ਜਿਵੇਂ ਵੀ ਚਾਹੇ ਉਹ ਲਾਲਚ ਦੇ ਮਾਰੇ ਆਪਦਾ ਕੀਤੇ ਸੀਗੇ ਇਵਨ EMPLOYEES ਵੀ ਜਿਹੜੇ ਲੋਕਲ ਜਬ ਮਹਾਲੀ ਟੈਸਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਵੀ ਉਹ ਸਾਹਿਬ ਇਹ ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ ਉਹ ਤਾਂ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨਾ ਹੈ ਇੰਗਲਿਸ਼ ਚ ਗੱਲ ਕਰਨੀ ਹੈ ਕਿਸ ਹਿਸਾਬ ਨਾਲ ਗੱਲ ਕਰਨੀ ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਹ ਸਾਮਣੇ ਉਠੰਗੀਆਂ ਮਾਰਦੇ ਸੀ ਸਰ ਇੱਥੇ ਇੱਕ ਜੀ ਇੱਕ ਬੜੀ ਅਹਿਮ ਗੱਲ ਹੈ ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ ਚ ਬੈਠੇ ਮਾਸਟਰਮਾਈਂਡ ਜਿਹੜਾ ਆਪਰੇਟ ਕਰਾਵੇ ਜਿਹੜਾ ਸਾਈਬਰ ਸੈੱਲ ਤੁਹਾਡਾ ਜਿਹੜਾ ਸਟੇਟ ਸਾਈਬਰ ਸੈੱਲ ਹੈ ਉਹਨਾਂ ਨੇ ਵੀ ਇੱਕ ਗੱਲ ਬੇਸਿਕਲੀ ਗੁਜਰਾਤ ਉਹ ਉਸੇ ਸਾਈਟ ਜਿਹੜੇ ਬੈਠੇ ਹੈ ਉਸ ਸਾਰਾ ਇੱਕ ਨੈਕਸਸ ਚੱਲਦਾ ਤਾਂ ਕੈਸ ਕਰਤੇ ਹੈ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋ ਬਿਲਕੁਲ ਜੀ ਬਿਲਕੁਲ ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ ਤੇ ਜੇ ਇਹ ਦੇ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬੰਦ ਹੈ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਇਸ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਸਰ ਇਹ ਕਹਿੰਦੇ ਵਿਦੇਸ਼ੀ ਕੀਤੀ ਕਰਦੇ ਸਪੋਲਿੰਗ ਕਿ ਏਰੀਆ ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸਾਹਮਣੇ ਨਹੀਂ ਆਇਆ ਕਸਟਮ ਆਫੀਸਰ ਬਣ ਕੇ ਜਾਂ ਕੁਝ ਬਣ ਕੇ ਫੋਨ ਤੇ ਜਾਂਦੇ ਕਾਲ ਕਰਦੇ ਆ ਕਿ ਤੁਹਾਡੇ ਕੋਲ ਤੁਹਾਡੇ ਕੋਲ ਫੜੇ ਹੋਏ ਨੇ ਤੁਸੀਂ ਕੋਈ ਸਮਾਨ ਭੇਜਿਆ ਜੀ ਉਹ ਅਸੀਂ ਫੜ ਲਿਆ ਉਹ ਰਿਗਾਰਡਿੰਗ ਇੱਕ ਕਾਫੀ ਮੋਟੇ ਅਮਾਉਂਟ ਦੇ ਨਹੀਂ ਬਿਲਕੁਲ ਤੁਸੀਂ ਵਧੀਆ ਪੁਆਇੰਟ ਸਕੇ ਇਹ ਚ ਇਹ ਨਵਾਂ ਤਰੀਕਾ ਨਵਾਂ ਤਾਂ ਨਹੀਂ ਰਿਹਾ ਖੈਰ ਕਰੀ ਪਿਛਲੇ 1-2 ਸਾਲ ਤੋਂ ਸਾਡੇ ਧਿਆਨ ਚ ਵੀ ਆ ਰਿਹਾ ਹੈ ਅਸੀਂ ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਆ ਦੇ ਰਿਗਾਰਡਿੰਗ ਉਹ ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ ਚ ਕੋਈ ਤੁਹਾਨੂੰ ਕਾਲ ਆਏਗਾ ਉਹ ਚ ਇੱਕ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ ਜਾਂ ਕੋਈ ਸੀਬੀਆਈ ਅਫਸਰ ਬਣ ਕੇ ਕਾਲ ਕਰਦਾ ਹੈ ਜਾਂ ਪੰਜਾਬ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਅਸੀਂ ਅਰੈਸਟ ਪਾਣਾ ਪੈਜੇਗਾ ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕ ਸ਼ਿਪਮੈਂਟ ਆਈ ਹੋਈ ਹੈ ਤਾ ਇਸ ਇਹ ਚ ਜੇ ਇਲੀਗਲ ਡਰੱਗਸ ਆ ਜਾਂ ਕੁਛ ਇਹ ਜੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ ਚ ਅਕਾਊਂਟ ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ ਤੇ ਨਹੀਂ ਸ਼ਿਪ ਹੋਏਗਾ ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਤਾਂ ਇਹ ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹ ਜੇ ਕੋਈ ਫਰਾਡ ਆਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀ ਨੂੰ ਕੋ ਫਰਾਡ ਕਾਲ ਆਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸੇ ਦੀ ਜੋ ਟ੍ਰਾਂਜ਼ੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹ ਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਤੇ ਹੈਲਪਲਾਈਨ ਨੰਬਰਸ ਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਇਮੀਡੀਏਟਲੀ ट्रांजैक्शन ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਸੀ ਰੁਕਵਾ ਵੀ ਸਕਦੇ ਹੋ ਉਹਦੇ ਵਿੱਚ ਸਰ ਸਾਈਬਰ ਸੈੱਲ ਦੇ ਮਾਮਲੇ ਲਗਾਤਾਰ ਆਨਲਾਈਨ ਫਰਾਡ ਦੇ ਮਾਮਲੇ ਜਿੰਨਾ ਤੁਸੀਂ ਕੀ ਐਗਜ਼ੈਂਪਲ ਦੇ ਆ ਲਗਾਤਾਰ ਵੱਧਦੇ ਜਾ ਰਹੇ ਪੰਜਾਬ ਪੁਲਿਸ ਇਹ ਮੌਲਿਕ ਜੀ ਪੁਲਿਸ ਕਿਸ ਤਰ੍ਹਾਂ ਦੀ ਚੀਜ਼ਾਂ ਕਰ ਰਹੀ ਕਿਉਂਕਿ ਕੰਪਲੇਂਟਸ ਕੰਟੀਨਿਊ ਆ ਰਹੀਆਂ ਆਨਲਾਈਨ ਫਰਡ ਹਰ ਤਰ੍ਹਾਂ ਦੇ ਜਿਦਾ ਇਹ ਤੁਸੀਂ ਇੱਕ ਇੱਕ ਲਿੰਕ ਜਿਹੜਾ ਹੈ ਭੇਜਿਆ ਜਾਂਦਾ ਜਾਂ ਫਿਰ ਜਿਹੜਾ ਗੂਗਲ ਤੇ ਨੰਬਰ ਕੋਈ ਕਈ ਇਸ ਤਰ੍ਹਾਂ ਦੇ ਹੈਗੇ ਤਾਂ ਉਸ ਨੂੰ ਲੈ ਕੇ ਕੋਈ ਅਵੇਅਰਨੈਸ ਲੋਕਾਂ ਦੇ ਵਾਸਤੇ ਸਟੂਡੈਂਟਸ ਨੂੰ ਅਵੇਅਰਨੈਸ ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਕੈਂਪੀਨ ਇਹ ਚ ਰੈਗੂਲਰਲੀ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ ਇਸੇ ਸਾਡੇ ਸੋਸ਼ਲ ਕੈਂਪੇਨਸ ਹੈਗੀਆਂ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਨੇ ਆ ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਇਸ ਤੋਂ ਅਵੇਅਰ ਹੋ ਸਕੋ ਤੇ ਇਹੀ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਬਾਰੇ ਰਿਗਾਰਡਿੰਗ ਅਵੇਅਰ ਰਹੋ ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਹਾਂ ਉਹਦਾ ਤੁਸੀਂ ਹਿੱਸਾ ਬਣੋ ਤਾਂ ਕਿ ਤੁਹਾਡੇ ਨਾਲੇ ਫਰਾਡ ਨਾ ਹੋ ਸਕੇ ਠੀਕ ਹੈ ਜੀ ਠੀਕ ਹੈ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੇਵਰ ਮਿਸ ਐਨ ਅਪਡੇਟ